ਬੀਬੀ ਹਜ਼ੂਰ ਦੱਸਦੇ ਹੁੰਦੇ ਸੀ, ਕਹਿੰਦੇ ਪੁਰਾਣੇ ਸਮੇਂ 'ਚ ਨਾ ਸ਼ੁਰੂ ਸ਼ੁਰੂ 'ਚ ਬਜ਼ੁਰਗਾਂ ਨੇ ਉਹ ਮੁੰਜ ਵੱਟਣੀ, ਰੱਸੀ ਵੱਟਣੀ ਔਰ ਵੱਡੇ ਵੱਡੇ ਬਿੰਨੇ ਸਿਰ ਤੇ ਰੱਖ ਕੇ ਤੁਰ ਕੇ ਹੁਸ਼ਿਆਰਪੁਰ ਜਾਣਾ, ਉਹ ਵੇਚ ਕੇ ਫਿਰ ਖਾਣ ਨੂੰ ਰਾਸ਼ਨ ਸਿਰ ਤੇ ਰੱਖ ਕੇ ਲੈ ਕੇ ਆਣਾ। ਯਾਨੀ 13-13, 14-14 ਕਿਲੋਮੀਟਰ ਚੱਲ ਕੇ ਜਾਣਾ ਭਾਰ ਲੈ ਕੇ, ਤਾਂ 14-15 ਕਿਲੋਮੀਟਰ ਵਾਪਸ, ਔਰ ਸਰੀਰ ਵੀ ਫਿੱਟ ਰਹਿੰਦੇ ਸੀ। ਅੱਜ ਕੱਲ ਹਾਲਾਤ ਕਿੱਥੋਂ ਵਿਗੜੇ ਹੈ? ਸੋ ਇਹ ਸ਼੍ਰੀ ਕ੍ਰਿਸ਼ਨ ਇਹੀ ਚੀਜ਼ ਦਾ ਹੱਲ ਦੱਸਦੇ ਹੈ। ਸਮਝਦੇ ਹੋ ਕਿ ਨਹੀਂ? ਕਿ ਕਿਹੜੇ ਕਿਹੜੇ ਸ਼ਤਰੂ ਹੈ ਸਾਡੇ ਅੰਦਰ, ਕਿ ਅਗਰ ਅਸੀਂ ਇਹਨਾਂ ਨੂੰ ਖਤਮ ਨਾ ਕੀਤਾ ਤਾਂ ਇਹਨਾਂ ਸ਼ਤਰੂਆਂ ਨੇ ਸਾਨੂੰ ਖਤਮ ਕਰ ਦੇਣਾ ਹੈ। ਸੋ ਆਓ ਸਮਝੀਏ ਦੁਬਾਰਾ ਕਿ हे प्रिय अर्जुन, प्रेम, साहस और विश्वास के बाणों के द्वारा, ਬਾਣ ਯਾਨੀ ਤੀਰ। ਹੁਣ ਕਿਹੜੇ ਤੀਰਾਂ ਨਾਲ ਆਪਣੇ ਸ਼ਤਰੂਆਂ ਨੂੰ ਖਤਮ ਕਰ ਸਕਦੇ ਹਾਂ ਅਸੀਂ? ਉਹਨਾਂ ਨੇ ਦੱਸਿਆ ਪ੍ਰੇਮ, ਵਿਸ਼ਵਾਸ ਔਰ ਤੀਸਰਾ ਕੀ ਕਿਹਾ? ਸਾਹਸ। ਸਾਹਸ ਯਾਨੀ ਹੌਸਲਾ, ਹਿੰਮਤ। ਸਮਝਣਾ ਜ਼ਰਾ। ਕਹਿੰਦੇ प्रेम, विश्वास और साहस के बाणों द्वारा अपने भीतर के डर, चिंता, शोक, शंका, नफरत और क्रोध रूपी शत्रुओं को खत्म कर दो, नहीं तो ये तुम्हें खत्म कर देंगे। ਹੁਣ ਇੱਥੇ ਕੀ ਕਿਹਾ? ਡਰ। ਇਹ ਡਰ ਵੀ ਸਾਡਾ ਸ਼ਤਰੂ ਹੈ, ਕਿਉਂਕਿ ਜਿੰਨਾ ਜ਼ਿਆਦਾ ਬੰਦਾ ਡਰਦਾ ਹੈ ਨਾ ਕਿਸੇ ਚੀਜ਼ ਨੂੰ ਲੈ ਕੇ, ਉਨਾ ਹੀ ਬੰਦੇ ਦੀ ਜਿਹੜੀ ਨਾ, ਜਿੱਦਾਂ ਅੰਦਰੋਂ ਦੱਸਿਆ ਘੁਣ ਖਾ ਜਾਂਦਾ ਲੱਕੜ ਨੂੰ, ਇਹ ਡਰ ਵੀ ਬੰਦੇ ਨੂੰ ਅੰਦਰੋਂ ਅੰਦਰ ਖੋਖਲਾ। ਤਾਂ ਹੀ ਦੇਖਦੇ ਡਰਦੇ ਆ ਤਾਂ ਸਾਡੇ ਹੱਥ ਪੈਰ ਕੰਬਣਾ, ਉਹਦੇ ਸਰੀਰ ਅੰਦਰ ਕੰਪਨ ਆ ਜਾਂਦੀ ਹੈ। ਡਰਨ ਵਾਲੇ ਬੰਦੇ ਦੀ ਭੁੱਖ ਵੀ ਮਿਟ ਜਾਂਦੀ ਹੈ, ਨੀਂਦ ਵੀ, ਤਾਂ ਫਿਰ ਉੱਥੇ ਸਰੀਰ 'ਚ ਰਹਿਣਾ ਕੀ ਹੈ? ਹੁਣ ਇੱਥੇ ਦੇਖਿਆ ਕਿ ਜਿਹੜੀਆਂ ਚੀਜ਼ਾਂ ਦਾ ਡਰ ਜਾਇਜ਼ ਹੈ ਉਹ ਤਾਂ ਹੋਣਾ ਚਾਹੀਦਾ, ਪਰ ਇੱਥੇ ਬੰਦਾ ਉਹਨਾਂ ਡਰਾਂ ਨੂੰ ਵੀ ਲੈ ਕੇ ਬੈਠਾ ਹੈ ਜੋ ਕਿ ਜਿਨ੍ਹਾਂ ਤੋਂ ਡਰਨ ਦਾ ਤਾਂ ਕੋਈ ਸਵਾਲ ਹੀ ਨਹੀਂ। ਪਹਿਲਾਂ ਬੰਦਾ ਕਹਿੰਦਾ ਮੌਤ ਦਾ ਡਰ। ਮੌਤ ਦਾ ਕੀ ਡਰਨਾ ਭਾਈ, ਜਦੋਂ ਜਾਣਾ ਹੈ ਦੁਨੀਆ ਤੋਂ। ਕਿਉਂਕਿ ਜਿੱਦਾਂ ਦੱਸੀਦਾ ਨਾ ਕਿ ਜੋ ਆਇਆ ਉਸਨੇ, ਹੁਣ ਮੌਤ ਨੂੰ ਅਸੀਂ ਟਾਲ ਸਕਦੇ ਹਾਂ? ਜਦੋਂ ਆਣਾ ਹੈ ਜਾਣਾ ਹੀ ਹੈ। ਤਾਂ ਹੀ ਤਾਂ ਅਭਿਮਨਿਊ ਨੇ ਬੜੀ ਪਿਆਰੀ ਗੱਲ ਕਹੀ ਚੱਕਰਵਿਊਹ ਦੇ ਵਿੱਚ, ਜਦੋਂ ਅਭਿਮਨਿਊ ਨੂੰ ਖਤਮ ਕੀਤਾ ਗਿਆ ਨਾ, ਤਾਂ ਮਰਨ ਤੋਂ ਪਹਿਲਾਂ ਅਭਿਮਨਿਊ ਨੂੰ ਕਿਹਾ ਕਿ हिम्मत हार कर मरने की बजाय अच्छा है कि हिम्मत से लड़कर मरा जाए। ਉਹ ਕਹਿੰਦੇ ਡਰ ਕੇ ਮਰਨ ਦੀ ਬਜਾਏ ਨਾ ਚੰਗੀ ਗੱਲ ਹੈ ਕਿ ਲੜ ਕੇ ਮਰਿਆ ਜਾਏ। ਲੜਨ ਦਾ ਮਤਲਬ ਕੀ ਹੈ? ਕਿ ਅੱਜ ਬੰਦਾ ਡਰਦਾ ਹੈ ਕਿ ਆਹ ਦੁੱਖ ਨਾ ਆਵੇ, ਆਹ ਪ੍ਰੋਬਲਮ ਨਾ ਆਵੇ, ਆਹ ਮੁਸ਼ਕਿਲ ਨਾ ਆਵੇ, ਤਾਂ ਜਿਹੜੇ ਮਾਲਕ ਨਾਲ ਪਿਆਰ ਕਰਨ ਵਾਲੇ ਆ ਨਾ, ਉਹ ਫੇਰ ਕੀ ਕਹਿੰਦੇ ਆ ਕਿ ਉਹ ਤਾਂ ਚੁਣੌਤੀਆਂ ਨੂੰ ਖੁਦ ਚੁਣੌਤੀ ਦਿੰਦੇ ਆ ਕਿ ਆਹ ਤੇਰੀ ਹਿੰਮਤ ਹੈ ਇਹਦੇ ਸਾਹਮਣੇ। ਸਮਝਦੇ ਹੋ ਕਿ ਨਹੀਂ? ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਇਕੱਲੇ ਨਹੀਂ ਆ, ਸਾਡੇ ਨਾਲ ਜਿਹੜੀ ਤਾਕਤ ਹੈ, ਆ ਜਾਵੇ ਕੋਈ ਵੀ ਮੁਸ਼ਕਿਲ, ਅਗਰ ਇਹ ਮੁਸ਼ਕਿਲ ਨਾਲ ਟਕਰਾਵਾਂਗੇ ਤਾਂ ਉਹ ਤਾਕਤ ਸਾਨੂੰ ਹਾਰਨ ਨਹੀਂ ਦੇਗੀ, ਬਲਕਿ ਮੁਸ਼ਕਿਲ ਹਾਰੇਗੀ ਔਰ ਅਸੀਂ ਕਾਮਯਾਬ ਹੋ ਕੇ ਦਿਖਾਵਾਂਗੇ।
ਔਰ ਜਿਨ੍ਹਾਂ ਨੂੰ ਇਹ ਵਿਸ਼ਵਾਸ ਹੁੰਦਾ ਹੈ ਕਿ ਮੇਰਾ ਮਾਲਿਕ ਮੇਰੇ, ਤਾਂ ਫਿਰ ਉਹ ਡਰਦੇ ਕਿਉਂ ਆ? ਉਹ ਤਾਂ ਆਪ ਆਵਾਜ਼ ਮਾਰਦੇ ਆ। ਸਮਝਦੇ ਹੋ ਕਿ ਨਹੀਂ? ਇਸ ਲਈ ਉਹ ਕਹਿੰਦੇ, ਚੁਣੌਤੀਆਂ ਤੋਂ ਵੀ ਕੀ ਡਰਨਾ, ਮੁਸ਼ਕਿਲਾਂ ਤੋਂ ਵੀ ਕੀ ਡਰਨਾ ਹੈ? ਸੋ ਕਿਉਂ ਡਰ ਰੱਖੀਏ? ਬਲਕਿ ਤਿਆਰ ਰਹੀਏ ਕਿ ਆਵੇ ਕੋਈ ਮੁਸ਼ਕਿਲ, ਅਸੀਂ ਹੱਲ ਕਰਨ ਨੂੰ। ਹੁਣ ਇੱਕ ਬੰਦਾ ਡਰਦਾ ਹੈ ਕੋਈ ਮੁਸ਼ਕਿਲ ਨਾ ਆ ਜਾਵੇ, ਕੋਈ ਪ੍ਰੋਬਲਮ ਨਾ ਆ ਜਾਵੇ, ਤੇ ਇੱਕ ਬੰਦਾ ਕਹਿੰਦਾ ਹੈ ਕੋਈ ਡਰ ਨਹੀਂ ਹੈ। ਉਹ ਤੈਨੂੰ ਡਰ ਨਹੀਂ ਕੋਈ ਪ੍ਰੋਬਲਮ ਆ ਜਾਏਗੀ, ਕੋਈ ਮੁਸ਼ਕਿਲ ਆ ਜਾਵੇ? ਆਵੇ ਪ੍ਰੋਬਲਮ, ਆਵੇ ਮੁਸ਼ਕਿਲ, ਤੇ ਅਸੀਂ ਡਰਨ ਵਾਲੇ ਨਹੀਂ ਆ। ਅਸੀਂ ਹਰ ਮੁਸ਼ਕਿਲ ਨਾਲ ਲੜਨ ਵਾਲੇ ਆ, ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਵਾਲੇ ਆ, ਕਿਉਂਕਿ ਅਸੀਂ ਇਕੱਲੇ ਨਹੀਂ ਆ। ਉਹ ਸਾਡੀ ਬਾਂਹ ਸਾਡੇ ਮਾਲਿਕ ਨੇ ਫੜੀ ਹੋਈ ਹੈ। ਜਿੱਦਾਂ ਅਸੀਂ ਦੱਸੀਦਾ ਨਾ ਕਿ चाहे लाखों पैर खींच कर मुझे गिराने की कोशिश कर लें, चाहे लाखों पैर खींच कर मुझे गिराने की कोशिश कर लें, मैं गिर नहीं सकता, क्योंकि मेरा हाथ मेरे मालिक ने थाम रखा है। ਉਹ ਜਿਹਦਾ ਹੱਥ ਹੀ ਉਹਨੇ ਫੜਿਆ ਹੋਵੇ, ਦੁਨੀਆ ਲੱਖ ਲੱਤਾਂ ਖਿੱਚੀ ਜਾਵੇ, ਕੋਈ ਉਹਨੂੰ ਗਿਰਾ। ਤਾਂ ਫਿਰ ਜਦੋਂ ਵਿਸ਼ਵਾਸ ਹੈ ਕਿ ਮੇਰੀ ਬਾਂਹ ਉਹਨੇ ਫੜੀ ਹੋਈ ਹੈ, ਜਿੱਦਾਂ ਹੁਣ ਸਮਝ ਲਓ ਬੱਚੇ ਨੂੰ ਉਹਨੇ ਪਕੜਿਆ ਹੈ ਤਾਂ ਬੱਚਾ ਕਦੀ ਗਿਰ। ਬਸ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੈਨੂੰ ਸੰਭਾਲਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਔਰ ਜਿਨ੍ਹਾਂ ਅੰਦਰ ਇਹ ਵਿਸ਼ਵਾਸ ਹੁੰਦਾ ਹੈ, ਉਹਨਾਂ ਦੀ ਹਿੰਮਤ, ਉਹਨਾਂ ਦੀ ਸੋਚ, ਉਹਨਾਂ ਦਾ ਹੌਸਲਾ ਇੰਨਾ ਵੱਧ ਜਾਂਦਾ ਹੈ ਕਿ ਉਹ ਕਿਸੇ ਚੀਜ਼ ਦੀ ਪਰਵਾਹ। ਇਹ ਬੰਦ ਕਰੋ ਡਰਨਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਥੇ ਫਿਰ ਕਹਾਂਗੇ ਕਿ ਇੱਕ ਇਨਸਾਨ ਸੱਪ ਤੋਂ ਡਰਦਾ ਹੈ ਤੇ ਇੱਕ ਇਨਸਾਨ ਸੱਪ ਨੂੰ ਕੰਟਰੋਲ ਕਰਨਾ ਸਿੱਖਦਾ ਹੈ। ਹੁਣ ਜਿਹਨੇ ਸਿੱਖਦਾ ਹੈ ਨਾ, ਉਹ ਡਰਦਾ ਨਹੀਂ ਹੈ, ਫਿਰ ਉਹ ਹੱਲ। ਹੁਣ ਜੇ ਘਰ 'ਚ ਸੱਪ ਆ ਜਾਵੇ ਤਾਂ ਡਰ ਕੇ ਘਰ ਛੱਡਣ ਦੀ ਬਜਾਏ ਲਾਠੀ ਲੈ ਕੇ ਸੱਪ ਨਹੀਂ ਘਰੋਂ ਕੱਢੀਏ, ਉਹ ਘਰ ਸਾਡਾ ਹੈ। ਸੋ ਇਹਨੂੰ ਕਹਿੰਦੇ ਹਿੰਮਤ, ਕਿ ਮੁਸ਼ਕਿਲ ਆਵੇ ਤਾਂ ਮੁਸ਼ਕਿਲ ਤੋਂ ਡਰਨ ਦੀ ਬਜਾਏ ਕਿਉਂ ਨਾ ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਇਆ ਜਾਵੇ ਕਿ ਅਸੀਂ ਮੁਸ਼ਕਿਲਾਂ ਨੂੰ ਡਰਾ ਸਕੀਏ, ਮੁਸ਼ਕਿਲਾਂ ਨੂੰ ਹਰਾ ਸਕੀਏ। ਇਸ ਲਈ कोशिश कर रहे हैं और कोशिश करते रहेंगे। कोशिश कर रहे हैं और कोशिश करते। ਇਹ ਤੁਹਾਡੇ ਸਾਰੇ ਵਾਸਤੇ ਇੱਥੇ ਲਿਖਣੀ ਹੈ ਲਾਈਨ ਇਹ ਕਿ कोशिश कर रहे हैं और कोशिश करते रहेंगे, जब तक जीत नहीं जाते तब तक इन हालातों से लड़ते रहेंगे। ਪਰ ਹਾਰ ਮੰਨ ਕੇ ਨਹੀਂ ਬੈਠਾਂਗੇ ਕਦੀ, ਹਿੰਮਤ ਹਾਰ ਕੇ ਨਹੀਂ ਬੈਠਾਂਗੇ। ਕੋਸ਼ਿਸ਼ ਕਰ ਰਹੇ ਹਾਂ ਤਾਂ ਕੋਸ਼ਿਸ਼ ਕਰਦੇ, ਕਿਉਂਕਿ ਇੱਥੇ ਇੱਕ ਗੱਲ ਕਵਾਂਗੇ, ਘੜੀ ਹੈ ਤੁਹਾਡੇ ਕੋਲ?
ਘੜੀ ਹੈ ਲਾਈ ਹੋਈ? ਨਹੀਂ ਨਾ? ਚਲੋ ਮੋਬਾਈਲ ਤਾਂ ਹੋਣਾ ਹੀ ਹੈ। ਚਲੋ ਜਿਹਨੇ ਜਿਹਨੇ ਲਾਈ ਹੈ, ਮਾੜੀ ਦੇਖੋ ਘੜੀ ਆਪਣੀ। ਚੱਲ ਰਹੀ ਹੈ? ਚੱਲ ਰਹੀ ਹੈ ਨਾ? ਚੱਲ ਰਹੀ ਹੈ ਤਾਂ ਹੀ ਲਾਈ ਹੋਈ ਹੈ। ਜੇ ਬੰਦ ਹੁੰਦੀ, ਤੁਸੀਂ ਘਰ ਰੱਖੀ ਹੋਣੀ ਸੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜੀ ਘੜੀ ਬੰਦ ਹੋ ਜਾਵੇ, ਰੁਕ ਜਾਵੇ, ਉਹਨੂੰ ਫਿਰ ਮਾਲਕ ਲਾਂਦਾ ਨਹੀਂ ਹੈ। ਘੜੀ ਹੈ, ਘੜੀ ਦੇ ਮਾਲਕ ਹੋ ਤੁਸੀਂ। ਤੁਸੀਂ ਉਸੇ ਘੜੀ ਨੂੰ ਲਾਉਂਦੇ ਹੋ ਜਿਹੜੀ ਘੜੀ ਚੱਲਦੀ ਰਹਿੰਦੀ ਹੈ। ਤਾਂ ਜਿਹੜੀ ਘੜੀ ਬੰਦ ਹੋ ਜਾਵੇ, ਰੁਕ ਜਾਵੇ, ਫਿਰ ਜਾਂ ਤਾਂ ਮਕੈਨਿਕ ਕੋਲ ਜਾਂਦੀ ਹੈ, ਤਾਂ ਜਾਂ ਘਰ ਦੇ ਦਰਾਜ਼ ਵਿੱਚ ਪਈ ਹੁੰਦੀ ਹੈ, ਦਰਾਜ਼ 'ਚ ਪਈ ਹੁੰਦੀ ਹੈ, ਲੈ ਵੀ ਰੱਖ ਦਿਓ ਟੇਬਲ ਤੇ, ਇਹ ਕਿਹੜੀ ਚੱਲਦੀ ਹੈ। ਸਮਝ ਆ ਰਹੀ ਕਿ ਨਹੀਂ? ਸੋ ਇੱਥੋਂ ਛੋਟੀ ਜਿਹੀ ਚੀਜ਼ ਸਮਝਣੀ ਹੈ ਕਿ ਤੁਸੀਂ ਹੋ ਮਾਲਿਕ, ਇਹ ਹੈ ਘੜੀ। ਸਮਝਣਾ ਜ਼ਰਾ। ਔਰ ਉਹੀ ਘੜੀ ਮਾਲਿਕ ਆਪਣੇ ਨਾਲ ਰੱਖਦਾ ਹੈ ਜਿਹੜੀ ਚੱਲਦੀ ਰਵੇ। ਜਿਹੜੀ ਰੁਕ ਜਾਵੇ, ਫਿਰ ਮਾਲਿਕ ਉਹਨੂੰ ਆਪਣੇ ਤੋਂ ਉਹ ਦੂਰ ਹੀ ਰਹਿ ਤੂੰ। ਸਮਝਦੇ ਹੋ ਕਿ ਨਹੀਂ? ਇਹ ਘੜੀ ਸਾਨੂੰ ਕੀ ਸਿਖਾਉਂਦੀ ਹੈ? ਇਹੀ ਸਿਖਾਉਂਦੀ ਹੈ ਕਿ ਚੱਲਦਾ ਰਹਿ, ਚੱਲਦਾ ਰਹਿ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਵਕਤ ਜਿੱਦਾਂ ਦੇ ਮਰਜ਼ੀ ਹੋਣ, ਗਰਮੀ ਹੈ ਤਾਂ ਵੀ ਘੜੀ ਨੇ ਚੱਲਣਾ ਹੀ ਹੈ, ਸਰਦੀ ਹੈ ਤਾਂ ਵੀ ਘੜੀ ਨੇ, ਇਹ ਰੁਕਦੀ ਨਹੀਂ ਹੈ। ਸੋ ਇਹ ਘੜੀ ਸਾਨੂੰ ਸਿਖਾਉਂਦੀ ਹੈ ਕਿ ਤੇਰੇ ਵੀ ਹਾਲਾਤ ਚਾਹੇ ਜਿੱਦਾਂ ਦੇ ਮਰਜ਼ੀ ਹੈ, ਦੁੱਖ ਹੈ, ਸੁੱਖ ਹੈ, ਖੁਸ਼ੀ ਹੈ, ਗਮੀ ਹੈ, ਚੱਲਦਾ ਰਹਿ, ਕਿਉਂਕਿ ਜਿਹੜਾ ਚੱਲਦਾ ਰਹੇਗਾ ਉਹਨੂੰ ਹੀ ਮਾਲਿਕ ਆਪਣੇ ਨਾਲ ਰੱਖੇਗਾ। ਕਿਉਂਕਿ ਰੱਬ ਕਹਿੰਦਾ ਮੈਂ ਉਹਦੇ ਨਾਲ ਹਾਂ ਜਿਹੜਾ ਹਰ ਹਾਲਾਤ ਵਿੱਚ ਚੱਲਦਾ, ਵਿਸ਼ਵਾਸ ਨਾਲ ਕਦਮ ਵਧਾਉਂਦਾ, ਉਹਦੇ ਨਾਲ ਮੈਂ ਹਾਂ। ਤਾਂ ਜਿਹੜਾ ਰੁਕ ਗਿਆ, ਡਰ ਕੇ ਰੁਕ ਗਿਆ, ਹਿੰਮਤ ਹਾਰ ਕੇ ਰੁਕ ਗਿਆ, ਨਿਰਾਸ਼ ਹੋ ਕੇ ਰੁਕ ਗਿਆ, ਜਾਂ ਬੰਦਾ ਕਈ ਵਾਰ ਮੇਰੇ 'ਚ ਹਿੰਮਤ ਹੈ ਨਹੀਂ, ਮੈਂ ਨਹੀਂ ਕਰ ਸਕਦਾ, ਤਾਂ ਫਿਰ ਰੱਬ ਵੀ ਉਹਦਾ ਸਾਥ, ਜਿਹਦੀ ਘੜੀ ਬੰਦ ਹੋਵੇ, ਮਾਲਕ ਵੀ ਕਹਿੰਦਾ ਰੱਖ ਦੇ ਪਰੇ। ਪਰ ਇੱਥੇ ਤੁਹਾਨੂੰ ਇੱਕ ਗੱਲ ਕਹਾਂਗੇ, ਆਪਸ਼ਨ ਹੈ ਤੁਹਾਡੇ ਕੋਲ। ਅਗਰ ਤੁਹਾਡੇ ਜੀਵਨ ਦੀ ਘੜੀ ਬੰਦ ਹੈ ਨਾ, ਤੇ ਅਸੀਂ ਬੈਠੇ ਹਾਂ ਠੀਕ ਕਰਨ ਵਾਲੇ। ਸਮਝਦੇ ਹੋ ਕਿ ਨਹੀਂ? ਬੰਦ ਦਾ ਮਤਲਬ ਜੇ ਬੰਦਾ ਨਿਰਾਸ਼ ਹੋ ਚੁੱਕਾ ਹੈ, ਤੇ ਇਹਦਾ ਮਤਲਬ ਹੁਣ ਆਸ਼ ਜਗਾਣੀ ਪੈਣੀ ਹੈ ਇਹਦੇ ਅੰਦਰ। ਅਗਰ ਬੰਦੇ ਅੰਦਰ ਡਰ ਹੈ ਤਾਂ ਹਿੰਮਤ ਪੈਦਾ ਕਰਨੀ। ਅਗਰ ਬੰਦਾ ਨਾ ਬਿਲਕੁਲ ਟੁੱਟ ਕੇ ਬਹਿ ਚੁੱਕਾ ਹੈ ਤੇ ਇਹਨੂੰ ਦੁਬਾਰਾ ਜੋੜਨਾ, ਔਰ ਇਹ ਜੋੜਨ ਦਾ ਕੰਮ ਹੀ ਫਕੀਰ ਕਰਦੇ ਆ। ਔਰ ਇੱਥੇ ਫਿਰ ਕਹਾਂਗੇ, ਹਰ ਦਿਨ ਤੁਸੀਂ ਦੇਖਦੇ ਕੈਲੰਡਰ ਤੇ ਡੇਟ ਬਦਲਦੀ ਹੈ, ਹਰ ਦਿਨ ਕੈਲੰਡਰ ਤੇ ਡੇਟ ਬਦਲਦੀ ਹੈ। ਅੱਜ ਬੰਦਾ ਕਹਿੰਦਾ ਹੈ ਅੱਜ 12 ਹੈ, ਤਾਂ ਕੱਲ੍ਹ ਨੂੰ ਜਦੋਂ ਆਣੀ ਹੈ ਤਾਂ ਬੰਦੇ ਨੇ ਕੈਲੰਡਰ ਨੂੰ ਐਂ ਕਰ ਦੇਣਾ 13। ਹਰ ਦਿਨ ਕੈਲੰਡਰ ਤੇ ਡੇਟ ਬਦਲਦੀ ਹੈ। ਤਾਂ ਇੱਕ ਦਿਨ ਯਾਦ ਰੱਖੋ ਕਿ ਹਰ ਦਿਨ ਕੈਲੰਡਰ ਤੇ ਡੇਟ ਬਦਲਦੀ, ਪਰ ਇੱਕ ਡੇਟ ਐਸੀ ਵੀ ਆਉਂਦੀ ਜਿਹੜੀ ਕੈਲੰਡਰ ਨੂੰ ਹੀ ਬਦਲ ਦਿੰਦੀ ਹੈ। ਉਹ ਕਿਹੜੀ ਡੇਟ ਹੁੰਦੀ ਹੈ? 31 ਦਸੰਬਰ। ਬੰਦਾ ਕਹਿੰਦਾ ਪੁਰਾਣਾ ਕੈਲੰਡਰ ਬਦਲ ਦਿਓ। ਇੱਥੇ ਦੱਸਣਾ ਕੀ ਚਾਹਾਂਗੇ ਕਿ ਹਰ ਦਿਨ ਤੁਹਾਡੀ ਜ਼ਿੰਦਗੀ ਦਾ ਬਦਲ ਰਿਹਾ ਹੈ। ਅਗਰ ਅੱਜ ਦੁੱਖ ਹੈ, ਅਗਰ ਅੱਜ ਪਰੇਸ਼ਾਨੀ ਹੈ, ਉਹ ਲਗਾਤਾਰ ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਇੱਕ ਟਾਈਮ ਐਸਾ ਆਏਗਾ ਤੁਹਾਡੀ ਜ਼ਿੰਦਗੀ ਬਦਲ ਜਾਏਗੀ।
ਤੁਹਾਡਾ ਜੀਵਨ ਬਦਲ ਜਾਏਗਾ। ਵਿਸ਼ਵਾਸ ਰੱਖੋ ਉਸ ਮਾਲਿਕ ਤੇ ਬਸ। ਕਿਉਂਕਿ ਸਭ ਤੋਂ ਪਹਿਲਾਂ ਜਿੱਦਾਂ ਵਿਵੇਕਾਨੰਦ ਜੀ ਕਹਿੰਦੇ ਸੀ ਕਿ ਈਸ਼ਵਰ ਤੇ ਵੀ ਉਹੀ ਵਿਸ਼ਵਾਸ ਕਰ ਸਕਦਾ ਜਿਹਨੂੰ ਆਪਣੇ ਆਪ ਤੇ ਵਿਸ਼ਵਾਸ ਹੋਵੇ। ਵਿਸ਼ਵਾਸ ਹੋਵੇ ਕਿ ਮੈਂ ਕਰ ਸਕਦਾ, ਕਿਉਂਕਿ ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਮੇਰੇ। ਇਦਾਂ ਦਾ ਵਿਸ਼ਵਾਸ ਹੋਣਾ ਚਾਹੀਦਾ ਤੁਹਾਡੇ ਅੰਦਰ। ਔਰ ਸੋਚ ਆਪਣੀ ਪਤਾ ਕਿੱਦਾਂ ਦੀ ਰੱਖਣੀ ਹੈ? ਕਹਿੰਦੇ ਕਿ ਸ਼ਤਰੰਜ, ਸ਼ਤਰੰਜ ਜਾਣਦੇ ਹੋ ਨਾ ਤੁਸੀਂ? ਸ਼ਤਰੰਜ ਪਈ ਸੀ, ਉਹਦੇ ਮੋਹਰੇ ਪਏ ਹੋਏ ਆ। ਤਾਂ ਕੱਲੇ ਕੱਲੇ ਮੋਹਰੇ ਨੂੰ ਇੱਕ ਦਿਨ ਇੱਕ ਦਾਰਸ਼ਨਿਕ ਪੁੱਛਣ ਲੱਗਾ, ਦਾਰਸ਼ਨਿਕ ਜੋ ਕਿ ਗਹਿਰਾਈ 'ਚ ਗੱਲਾਂ ਕਰਨ ਵਾਲੇ ਹੁੰਦੇ ਆ। ਉਹਨੇ ਪੁੱਛਿਆ ਜਿਹੜਾ ਹਾਥੀ ਸੀ, "ਤੂੰ ਕੌਣ ਹੈ?" ਕਹਿੰਦਾ, "ਮੈਂ ਹਾਥੀ।" ਦੂਜੇ ਨੂੰ ਪੁੱਛਿਆ, "ਤੂੰ ਕੌਣ ਹੈ?" "ਜੀ ਮੈਂ ਊਂਠ।" ਤੀਜੇ ਨੂੰ ਪੁੱਛਿਆ, "ਤੂੰ ਕੌਣ ਹੈ?" "ਜੀ ਮੈਂ ਘੋੜਾ।" "ਤੂੰ ਕੌਣ ਹੈ?" "ਮੈਂ ਵਜ਼ੀਰ।" "ਤੂੰ ਕੌਣ ਹੈ?" "ਮੈਂ ਰਾਜਾ।" ਕੱਲੇ ਕੱਲੇ ਪੁੱਛ ਰਿਹਾ ਤਾਂ ਸਾਹਮਣੇ ਉਹਦੇ ਪਿਆਦੇ ਹੈ, ਪਿਆਦਿਆਂ ਦੀ ਲਾਈਨ ਹੈ। ਫਿਰ ਉਹਨੇ ਪੁੱਛਿਆ ਪਹਿਲੇ ਪਿਆਦੇ ਨੂੰ, "ਤੂੰ ਕੌਣ ਹੈ?" ਕਹਿੰਦਾ, "ਜੀ ਮੈਂ ਪਿਆਦਾ।" ਦੂਜੇ ਨੂੰ ਪੁੱਛਿਆ, "ਤੂੰ ਕੌਣ ਹੈ?" ਕਹਿੰਦਾ, "ਜੀ ਮੈਂ ਪਿਆਦਾ।" ਪਿਆਦਿਆਂ ਨੂੰ ਪੁੱਛਿਆ ਤਾਂ ਸਾਰਿਆਂ ਨੇ ਕਿਹਾ, "ਜੀ ਮੈਂ ਪਿਆਦਾ।" ਲਾਸਟ ਪਿਆਦੇ ਨੂੰ ਪੁੱਛਿਆ, "ਤੂੰ ਕੌਣ ਹੈ?" ਕਹਿੰਦਾ, "ਜੀ ਮੈਂ ਹੋਣ ਵਾਲਾ ਵਜ਼ੀਰ।" ਉਹ ਕਹਿੰਦੇ, "ਹੋਣ ਵਾਲਾ ਵਜ਼ੀਰ? ਤੂੰ ਤਾਂ ਪਿਆਦਾ ਆ, ਤੂੰ ਕਿੱਦਾਂ ਵਜ਼ੀਰ?" ਉਹ ਕਹਿੰਦਾ, "ਬੇਸ਼ੱਕ ਇਸ ਵੇਲੇ ਮੈਂ ਪਿਆਦਾ ਆ, ਪਰ ਮੇਰਾ ਵਿਸ਼ਵਾਸ ਹੈ ਅਗਰ ਚਾਲ ਸਹੀ ਚਲੀ ਜਾਵੇ ਤਾਂ ਮੈਂ ਵਜ਼ੀਰ ਬਣ ਸਕਦਾ ਹਾਂ।" ਔਰ ਜਿਹਨੂੰ ਸ਼ਤਰੰਜ ਬਾਰੇ ਨੌਲੇਜ ਹੈ ਨਾ, ਉਹਨੂੰ ਪਤਾ ਹੋਏਗਾ ਕਿ ਅਗਰ ਸਹੀ ਚਾਲ ਚਲੀ ਜਾਵੇ ਤਾਂ ਉਹ ਪਿਆਦਾ ਆਖਰੀ ਘਰ ਤੱਕ ਪਹੁੰਚ ਜਾਵੇ ਤਾਂ ਪਿਆਦਾ ਨਹੀਂ ਰਹਿੰਦਾ, ਫਿਰ ਉਹ ਵਜ਼ੀਰ ਬਣ ਜਾਂਦਾ ਹੈ, ਜਿਹਦੀ ਪਾਵਰ ਕਈ ਗੁਣਾ ਵੱਧ ਜਾਂਦੀ ਹੈ। ਸਮਝਦੇ ਹੋ? ਇਹ ਸ਼ਤਰੰਜ ਦਾ ਨਿਯਮ ਹੈ। ਔਰ ਇਹ ਸ਼ਤਰੰਜ ਦਾ ਨਿਯਮ ਨਹੀਂ ਹੈ, ਜ਼ਿੰਦਗੀ ਦਾ ਵੀ ਨਿਯਮ ਹੈ। ਪਰ ਉਸ ਵਜ਼ੀਰ ਬਣਨ ਤੱਕ ਉਸ ਦਾਰਸ਼ਨਿਕ ਨੇ ਕਿਹਾ, "ਤੂੰ ਪਿਆਦਾ, ਤੈਨੂੰ ਪਤਾ ਨਹੀਂ ਰਸਤੇ 'ਚ ਘੋੜੇ ਵੀ ਆਣੇ ਆ ਤੈਨੂੰ ਮਾਰਨ ਵਾਸਤੇ, ਹਾਥੀ ਵੀ ਆਣੇ ਆ, ਊਂਠ ਵੀ ਆਣੇ ਆ, ਵਜ਼ੀਰਾਂ ਦਾ ਸਾਹਮਣਾ ਵੀ ਕਰਨ ਪੈ ਸਕਦਾ ਹੈ। ਤੂੰ ਪਿਆਦਾ, ਤੂੰ ਕਿੱਦਾਂ ਵਜ਼ੀਰ ਬਣ ਜਾਏਗਾ?" ਉਹ ਕਹਿੰਦਾ, "ਵੀ ਇਸੇ ਲਈ ਤਾਂ ਮੈਂ ਕਿਹਾ ਆ, ਮੈਂ ਵਜ਼ੀਰ ਬਣ ਸਕਦਾ ਆ। ਮੈਨੂੰ ਪਤਾ ਰਸਤੇ 'ਚ ਮੁਸ਼ਕਿਲਾਂ ਆਣੀਆਂ ਹੈ, ਪਰ ਅਗਰ ਚਾਲ ਸਹੀ ਚਲੀ ਜਾਵੇ, ਸਹੀ ਢੰਗ ਨਾਲ ਚੱਲਿਆ ਜਾਵੇ, ਤਾਂ ਕੋਈ ਊਂਠ, ਕੋਈ ਘੋੜਾ, ਕੋਈ ਵਜ਼ੀਰ ਮੇਰਾ ਕੁਛ ਵਿਗਾੜ ਨਹੀਂ ਸਕਦਾ। ਔਰ ਮੈਨੂੰ ਪਤਾ ਹੈ, ਆ ਜਿਹੜਾ ਮੇਰੇ ਹੱਥ, ਯਾਨੀ ਜਿਹੜਾ ਮੈਨੂੰ ਚਲਾਉਣ ਵਾਲਾ ਹੈ, ਮੈਨੂੰ ਉਸ ਤੇ ਵਿਸ਼ਵਾਸ ਹੈ ਕਿ ਉਹਦੀ ਚਾਲ ਹੀ ਬੜੀ ਪਿਆਰੀ ਹੈ, ਉਹ ਮੈਨੂੰ ਵਜ਼ੀਰ ਬਣਾਏਗਾ, ਜ਼ਰੂਰ ਬਣਾਏਗਾ।" ਸੋ ਇੱਥੇ ਤੁਹਾਨੂੰ ਇਹ ਗੱਲ ਕਿਉਂ ਦੱਸ ਰਹੇ ਹਾਂ ਅਸੀਂ ਕਿ ਤੁਸੀਂ ਵੀ ਆਪਣੇ ਅੰਦਰ ਇੱਕ ਸੋਚ ਲੈ ਕੇ ਬੈਠੋ ਕਿ ਇਸ ਲਈ ਮੈਂ ਜੋ ਮਰਜ਼ੀ ਹਾਂ, ਬਸ ਇੱਕ ਵਾਰ ਆਪਣੇ ਆਪ ਨੂੰ ਉਹਦੇ ਹੱਥ ਛੱਡ ਦਿਓ। ਜਿੱਦਾਂ ਇੱਕ ਸ਼ੇਰ ਕਹੀਦਾ ਨਾ, "जब तुझसे ना सुलझे तेरे उलझे हुए धंधे, भगवान के इंसाफ पे सब छोड़ दे बंदे, खुद ही तेरी मुश्किल को वो आसान करेगा, जो तू नहीं कर पाया वो भगवान करेगा।" ਬੜੇ ਬੜੇ ਸ਼ਾਇਰਾਂ ਨੇ ਇਹ ਲਾਈਨਾਂ ਦੱਸ ਕੇ ਨਾ ਇਨਸਾਨ ਨੂੰ ਭਗਵਾਨ ਦੀ ਤਾਕਤ ਬਾਰੇ ਦੱਸਿਆ ਹੈ ਕਿ ਭਗਵਾਨ ਕੀ ਕਰ ਸਕਦਾ ਹੈ। ਉਹ ਕਹਿੰਦੇ, ਜੋ ਤੂੰ ਨਹੀਂ ਕਰ ਸਕਦਾ ਤਾਂ ਇਹ ਨਾ ਸੋਚ ਕਿ ਹੋ ਹੀ ਨਹੀਂ ਸਕਦਾ। ਉਹ ਭਾਈ, ਉਹ ਸਭ ਕੁਝ ਕਰ ਸਕਦਾ ਹੈ। ਅਗਰ ਉਸ ਤੇ ਯਕੀਨ ਰੱਖੇ ਤਾਂ ਅਸੰਭਵ ਵੀ ਸੰਭਵ।
ਇਤਿਹਾਸ ਦੇ ਵਿੱਚ ਅਗਰ ਆਪਾਂ ਸਾਖੀਆਂ ਪੜ੍ਹੀਏ ਨਾ ਪੀਰਾਂ, ਫਕੀਰਾਂ, ਪੈਗੰਬਰਾਂ, ਗੁਰੂਆਂ, ਰਹਿਬਰਾਂ ਦੀਆਂ, ਤਾਂ ਫਿਰ ਪਤਾ ਲੱਗਦਾ ਹੈ ਕਿ ਜਿਨ੍ਹਾਂ ਨੇ ਆਪਣੇ ਰੱਬ ਤੇ ਯਕੀਨ ਕੀਤਾ, ਕਿਸ ਤਰ੍ਹਾਂ ਪ੍ਰਮਾਤਮਾ ਨੇ ਕਿੱਡੀਆਂ ਬੜੀਆਂ ਮੁਸ਼ਕਿਲਾਂ 'ਚ ਉਹਨਾਂ ਨੂੰ ਕੱਢਿਆ। ਸਮਝਣਾ ਜ਼ਰਾ ਸਾਰਿਆਂ ਨੇ। ਹੁਣ ਇਤਿਹਾਸ ਵਿੱਚ ਆਂਦਾ ਕਿ ਇਬਰਾਹੀਮ ਹੋਏ ਆ ਖੁਦਾ ਦੇ ਪੈਗੰਬਰ, 40 ਦਿਨ ਤੱਕ ਅੱਗ 'ਚ ਬੈਠੇ ਰਹੇ, ਪਰ ਅੱਗ ਉਹਨਾਂ ਦੇ ਬਾਲ ਤੱਕ ਨੂੰ ਸਾੜ ਨਾ ਸਕੀ। ਭਗਤ ਪ੍ਰਹਲਾਦ ਬਾਰੇ ਵੀ ਪੜ੍ਹਿਆ ਹੈ ਨਾ ਕਿ ਭਗਤ ਪ੍ਰਹਲਾਦ ਨੂੰ ਵੀ ਹੋਲਿਕਾ ਦਹਨ, ਜਦੋਂ ਹੋਲੀ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਹੋਲਿਕਾ ਦਹਨ ਵੀ ਕੀਤਾ ਜਾਂਦਾ ਹੈ, ਲੱਕੜਾਂ ਨੂੰ ਰੱਖ ਕੇ ਅੱਗ ਲਾਈ ਜਾਂਦੀ ਹੈ। ਕਿਉਂ? ਉਸ ਯਾਦ ਵਿੱਚ ਕਿ ਜਦੋਂ ਕਹਿੰਦੇ ਹਿਰਨਕਸ਼ਪਿਆ, ਜੋ ਭਗਤ ਪ੍ਰਹਲਾਦ ਦਾ ਪਿਤਾ ਸੀ, ਉਹਦੀ ਭੈਣ ਨੂੰ ਵਰਦਾਨ ਮਿਲਿਆ ਸੀ ਕਿ ਤੈਨੂੰ ਅੱਗ ਸਾੜ ਨਹੀਂ ਸਕਦੀ, ਤਾਂ ਉਹਨੇ ਪ੍ਰਹਲਾਦ ਨੂੰ ਗੋਦ 'ਚ ਬਿਠਾਇਆ ਔਰ ਅੱਗ 'ਚ ਬਹਿ ਗਈ। ਅੱਗ ਮਚੀ ਤਾਂ ਕਹਿੰਦੇ ਹੋਲਿਕਾ ਜਲ ਕੇ, ਉਹਦਾ ਨਾਮ ਸੀ ਹੋਲਿਕਾ, ਉਹ ਸੜ ਕੇ ਸੁਆਹ ਹੋ ਗਈ, ਪਰ ਪ੍ਰਹਲਾਦ ਹੱਸ ਰਿਹਾ ਬੈਠਾ। ਤਾਂ ਉਰਲੇ ਹਿਰਨਕਸ਼ਪਿਆ ਨੇ ਪੁੱਛਿਆ ਬ੍ਰਹਮਾ ਨੂੰ ਕਿ ਤੁਸੀਂ ਤਾਂ ਮੇਰੀ ਭੈਣ ਨੂੰ ਵਰਦਾਨ ਦਿੱਤਾ ਸੀ, ਇਹਨੂੰ ਅੱਗ ਸਾੜ ਨਹੀਂ ਸਕਦੀ, ਇਹ ਕਿੱਦਾਂ ਸੜ ਗਈ? ਤਾਂ ਬ੍ਰਹਮਾ ਨੇ ਪਤਾ ਕੀ ਕਿਹਾ? ਉਹ ਕਹਿੰਦੇ ਇਹਨੂੰ ਅੱਗ ਨੇ ਨਹੀਂ ਸਾੜਿਆ, ਆ ਭਗਤ ਪ੍ਰਹਲਾਦ ਦੀ ਤਪੱਸਿਆ ਦੇ ਤਾਪ ਨੇ ਸਾੜਿਆ ਇਹਨੂੰ। ਕਿਉਂਕਿ ਵਰਦਾਨ ਤੋਂ ਵੀ ਬੜੀ ਰੱਬ ਦੀ ਭਗਤੀ ਹੁੰਦੀ ਹੈ। ਜਿਹੜਾ ਰੱਬ ਨੂੰ ਯਾਦ ਕਰਦਾ ਹੈ, ਫਿਰ ਉਹਦਾ ਅੱਗ ਵੀ ਕੁਛ, ਬਲਕਿ ਉਹਦੇ ਅੰਦਰੋਂ ਜਿਹੜਾ ਤਾਪ ਨਿਕਲਦਾ ਹੈ ਨਾ, ਉਹਦੇ ਵੱਲ ਆਉਣ ਵਾਲੀਆਂ ਸਾਰੀਆਂ ਮੁਸੀਬਤਾਂ ਨੂੰ ਸਾੜ ਕੇ ਸੁਆਹ ਕਰਦਾ। ਇਹ ਰੱਬ ਦੀ ਤਾਕਤ ਹੈ, ਉਹਦੇ ਸਿਮਰਨ ਦੀ, ਉਹਦੀ ਬੰਦਗੀ ਦੀ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਬੰਦਾ ਉਹਦਾ ਸਿਮਰਨ ਕਰਨਾ ਹੀ ਭੁੱਲ ਗਿਆ। ਇਸ ਲਈ ਤਾਂ ਅਸੀਂ ਇੱਕ ਗੱਲ ਕਹਿਣਾ ਚਾਹਾਂਗੇ ਇੱਥੇ ਕਿ ਅਗਰ ਖੁਦਾ, ਹੁਣ ਕਈ ਕਹਿੰਦੇ ਰੱਬ ਹੈ ਨਹੀਂ, ਕਈ ਕਹਿ ਦਿੰਦੇ ਆ ਰੱਬ ਹੈ ਨਹੀਂ, ਅਸੀਂ ਨਹੀਂ ਮੰਨਦੇ ਰੱਬ ਨੂੰ, ਪਰਮਾਤਮਾ ਹੈ ਨਹੀਂ। ਤਾਂ ਅਸੀਂ ਇੱਥੇ ਉਹਨਾਂ ਨੂੰ ਕਹਿਣਾ ਚਾਹਾਂਗੇ ਕਿ अगर खुदा नहीं है तो गुरुओं रहबरों ने किया उसका जिक्र क्यों? ਕਿੰਨੇ ਗੁਰੂਆਂ ਨੇ, ਕਿੰਨਿਆਂ ਰਹਿਬਰਾਂ ਨੇ, ਪੀਰਾਂ ਪੈਗੰਬਰਾਂ ਨੇ ਉਹਦਾ ਜ਼ਿਕਰ ਕੀਤਾ ਕਿ ਨਹੀਂ? ਚਾਹੇ ਕੋਈ ਕਿਸੇ ਨੇ ਵਾਹਿਗੁਰੂ ਕਹਿ ਕੇ ਜ਼ਿਕਰ ਕੀਤਾ, ਕਿਸੇ ਨੇ ਅੱਲਾਹ ਕਹਿ ਕੇ, ਕਿਸੇ ਨੇ ਰਾਮ ਕਹਿ ਕੇ, ਕਿਸੇ ਨੇ ਈਸ਼ਵਰ ਕਹਿ ਕੇ, ਕਿਸੇ ਨੇ ਭਗਵਾਨ ਕਹਿ ਕੇ, ਨਾਮ ਅਲੱਗ-ਅਲੱਗ, ਪਰ ਸਾਰਿਆਂ ਨੇ ਜ਼ਿਕਰ ਉਹ ਸ਼ਕਤੀ ਦਾ ਕੀਤਾ ਹੈ, ਕੀਤਾ ਹੈ। ਇਸ ਲਈ अगर खुदा नहीं है तो फिर गुरुओं रहबरों ने किया उसका जिक्र क्यों? और अगर खुदा है तो ऐ बंदे, फिर तू करता है इतनी फिक्र क्यों? ਇੱਥੋਂ ਕੀ ਪਤਾ ਲੱਗਦਾ ਹੈ ਕਿ ਰੱਬ ਹੈ। ਜੇ ਨਾ ਹੁੰਦਾ ਤਾਂ ਇੰਨੇ ਪੈਗੰਬਰ, ਇੰਨੇ ਗੁਰੂ, ਰਹਿਬਰ, ਪੀਰ, ਫਕੀਰ, ਅਵਤਾਰ ਦੁਨੀਆ ਤੇ ਆਏ, ਉਹਨੇ ਰੱਬ ਦਾ ਜ਼ਿਕਰ ਕਿਉਂ ਕਰਨਾ ਸੀ? ਭਗਵਾਨ ਕਹਿ ਕੇ, ਈਸ਼ਵਰ ਕਹਿ ਕੇ ਕਿਉਂ ਕਰਨਾ ਸੀ ਕਿ ਬੰਦਿਆ ਭਗਵਾਨ ਦਾ ਸਿਮਰਨ ਕਰ, ਭਗਵਾਨ ਤੇ ਵਿਸ਼ਵਾਸ ਰੱਖ? ਕੀਤਾ ਕਿ ਨਹੀਂ ਸਾਰਿਆਂ ਨੇ ਜ਼ਿਕਰ? ਔਰ ਜਿਨ੍ਹਾਂ ਨੇ ਜ਼ਿਕਰ ਕੀਤਾ ਨਾ, ਅੱਜ ਜੈ ਜੈਕਾਰ ਵੀ। ਤਾਂ ਜਿਹੜੇ ਕਹਿੰਦੇ ਰੱਬ ਹੈ ਨਹੀਂ, ਅੱਜ ਦੇਖ ਲਓ ਨਾਮ ਲੱਭਦਾ ਕਿਤੇ ਉਹਨਾਂ ਦਾ?
ਇਸ ਲਈ ਇਹਦਾ ਮਤਲਬ ਹੈ ਉਹ ਹੈ। ਤਾਂ ਜਿਹੜਾ ਉਹਦੇ ਨਾਲ ਜੁੜੇਗਾ, ਫਿਰ ਜੈ ਜੈਕਾਰ ਵੀ। ਤਾਂ ਜਿਹੜਾ ਕਹੇਗਾ ਹੈ ਨਹੀਂ, ਤਾਂ ਇੱਕ ਦਿਨ ਦੁਨੀਆ ਨੇ ਵੀ ਕਹਿਣਾ ਇਦਾਂ ਦਾ ਬੰਦਾ ਹੀ ਹੈ ਨਹੀਂ, ਇਹ ਜਾਣਦੇ ਨਹੀਂ ਉਹਨੂੰ ਹੈ ਕੌਣ। ਜਿਹੜਾ ਰੱਬ ਨੂੰ ਭੁੱਲ ਜਾਂਦਾ, ਫਿਰ ਦੁਨੀਆ ਉਹਨੂੰ, ਤਾਂ ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਫਿਰ ਦੁਨੀਆ ਉਹਨਾਂ ਨੂੰ। ਹੁਣ ਤੁਸੀਂ ਚਾਹੁੰਦੇ ਹੋ ਦੁਨੀਆ ਯਾਦ ਰੱਖੇ ਤੁਹਾਨੂੰ? ਤਾਂ ਫਿਰ ਅੱਜ ਤੋਂ ਆਪਣੇ ਰੱਬ ਨੂੰ ਯਾਦ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਮੌਲਾਨਾ ਰੂਮੀ ਨੇ ਬੜੀ ਪਿਆਰੀ ਗੱਲ ਕਹੀ ਹੈ। ਮੌਲਾਨਾ ਰੂਮੀ ਕਹਿੰਦੇ कि जो रब की फिक्र छोड़कर दुनिया की फिक्र करता है, जो रब की फिक्र छोड़कर इस दुनिया की फिक्र करता है, उसकी सारी जिंदगी फिक्रों में ही गुजर जाती है। ਟੈਨਸ਼ਨਾਂ 'ਚ ਹੀ ਗੁਜ਼ਰ ਜਾਂਦੀ ਹੈ ਜ਼ਿੰਦਗੀ। जो रब की फिक्र छोड़कर इस दुनिया की फिक्र करता है, उसकी सारी जिंदगी फिक्रों में ही गुजर जाती है। और जो दुनिया की फिक्र छोड़कर उस रब की फिक्र करता है, तो फिर उसकी जिंदगी की सारी फिक्रों को रब दूर कर देता है। ये याद रखना, ये बड़ा प्यारा वचन है मौलाना रूमी का कि जो रब की फिक्र छोड़कर दुनिया की फिक्र करता है, उसकी सारी जिंदगी फिक्रों में गुजर जाती है। और जो दुनिया की फिक्र छोड़कर रब की फिक्र करता है, फिर वो रब उसकी सारी फिक्रों को दूर। ਕਹਿੰਦੇ ਜਿਹੜਾ ਉਹਦੀ ਫਿਕਰ ਕਰਨਾ ਸ਼ੁਰੂ ਕਰ ਦਿੰਦਾ ਨਾ, ਫਿਰ ਰੱਬ ਕਹਿੰਦਾ, ਤੂੰ ਮੇਰੀ ਫਿਕਰ ਕਰ ਰਿਹਾ, ਮੇਰਾ ਜ਼ਿਕਰ ਕਰ ਰਿਹਾ ਆ, ਤਾਂ ਲੈ ਤੇਰੇ ਜੀਵਨ ਦੀਆਂ ਸਾਰੀਆਂ ਫਿਕਰਾਂ ਮੈਂ ਦੂਰ ਕਰ ਦੇਣੀਆਂ। ਪਰ ਅੱਜ ਬੰਦਾ ਰੱਬ ਦੀ ਫਿਕਰ ਕਰਦਾ ਨਹੀਂ, ਦੁਨੀਆ ਦੀ ਫਿਕਰ ਕਰਦਾ ਹੈ। ਹੁਣ ਕਿਤੇ ਕੋਈ ਪਾਪ ਕਰਨਾ ਹੋਵੇ ਨਾ, ਉਹ ਦੁਨੀਆ ਤਾਂ ਨਹੀਂ ਦੇਖ ਰਹੀ। ਉਹ ਦੁਨੀਆ ਨੂੰ ਬਾਅਦ ਚੋਂ ਦੇਖੀਂ, ਪਹਿਲਾਂ ਦੇਖ ਰੱਬ ਤਾਂ ਨਹੀਂ ਦੇਖ ਰਿਹਾ। ਕਿਉਂਕਿ ਜਦੋਂ ਰੱਬ ਦਾ ਹੀ ਫਿਕਰ ਕਰਨੀ ਸ਼ੁਰੂ ਕਰ ਦੇਵਾਂਗੇ, ਆਹ ਗਲਤ ਕੰਮ ਨਹੀਂ ਕਰਨਾ, ਦੁਨੀਆ ਦੇਖੇ ਚਾਹੇ ਨਾ ਦੇਖੇ, ਪਰ ਮੇਰਾ ਰੱਬ ਦੇਖ ਰਿਹਾ, ਜਦੋਂ ਉਹਦੀ ਫਿਕਰ ਕਰਨੀ ਸ਼ੁਰੂ ਕਰਾਂਗੇ। ਪਰ ਅੱਜ ਬੰਦਾ ਕੀ ਕਰਦਾ ਹੈ? ਅੱਜ ਬੰਦਾ ਦੁਨੀਆ ਦੀ ਫਿਕਰ ਕਰਦਾ ਹੈ, ਦੁਨੀਆ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਔਰ ਉਹਦੇ ਪਿੱਛੇ ਆਪਣੇ ਰੱਬ ਨੂੰ ਨਾਰਾਜ਼। ਹੁਣ ਕਈ ਵਾਰ ਬੰਦੇ ਕਈ ਮਾਲਕੋ ਰਿਸ਼ਤੇਦਾਰਾਂ ਨੇ ਘਰ ਆਣਾ ਹੈ, ਬਾਹਰੋਂ ਆਣਾ ਹੈ, ਪੈਗ ਪੁਗ ਲਾਂਦੇ, ਪਿਲਾ ਦਈਏ ਉਹਨਾਂ ਨੂੰ, ਭਾਈ ਕਰ ਲੈ ਰਾਜੀ ਉਹਨਾਂ ਨੂੰ, ਰੱਬ ਨੂੰ ਨਾਰਾਜ਼ ਕਰ ਲੈ ਤੂੰ, ਬਾਅਦ ਚੋਂ ਮੁਸ਼ਕਿਲ ਆਣੀ ਤਾਂ ਉਹਨਾਂ ਨੇ ਕੰਮ ਨਹੀਂ ਆਣਾ ਕੰਮ। ਇਸ ਲਈ ਤੈਨੂੰ ਤਾਂ ਹੋਣਾ ਚਾਹੀਦਾ ਹੈ ਕਿ ਮੈਂ ਉਹ ਕਰਮ ਨਹੀਂ ਕਰਨਾ ਜਿੰਨਾ ਮੇਰਾ ਰੱਬ ਨਾਰਾਜ਼ ਹੋਵੇ, ਕਿਉਂਕਿ ਕਰਨੀ ਆਪੋ ਆਪਣੀ ਕੈ ਨੇੜੇ। ਮੈਂ ਕਿਉਂ ਉਹ ਕਰਮ ਕਰਾਂ ਜਿਹੜੇ ਮੈਨੂੰ ਮੇਰੇ ਰੱਬ ਤੋਂ ਹੀ, ਕਿਉਂਕਿ ਕੱਲ੍ਹ ਨੂੰ ਮੁਸ਼ਕਿਲ ਆਈ ਤਾਂ ਦੁਨੀਆ ਨੇ ਨਹੀਂ, ਉਹਨੇ ਹੀ ਮੈਨੂੰ ਬਚਾਉਣਾ ਹੈ।